तो होटल वगैरह बुक करना पड़ेगा।
होटल में होना, घर में नहीं हो सकता?
नहीं, वो ठीक है आपकी बात मैम। क्या है कि हम लोग रिस्क नहीं लेते घर में, आपको मालूम है बहुत सारी, आप समझ सकते हो कि काफ़ी सारी प्रॉब्लम आ जाती है कई बार कि
अपार्टमेंट में रहती हूँ, मेरी सारी फैमिली ऑस्ट्रेलिया में रहती है। बाय चांस कि मैं क्लीन करने आई हूँ घर, तो I am alone.
ਜਿਗੋਲੋ ਇੱਕ ਸ਼ਬਦ ਆ ਕਿ ਜਿਹੜੀਆਂ ਔਰਤਾਂ ਨੂੰ ਸਰੀਰਕ ਸੰਬੰਧ ਬਣਾਉਣ ਵਾਸਤੇ ਪੇਡ ਲੜਕੇ ਆ ਜਿਹੜੀਆਂ ਲੈਂਦੀਆਂ ਨੇ ਜਾਂ ਹੋਟਲ 'ਚ ਬੁਲਾਉਂਦੀਆਂ ਨੇ ਜਾਂ ਕਿਤੇ ਵੀ, ਉਹ ਸ਼ਬਦ ਆ ਜਿਹੜਾ ਜਿਗੋਲੋ ਉਸ ਲੜਕੇ ਵਾਸਤੇ ਯੂਜ਼ ਕੀਤਾ ਗਿਆ ਕਿ ਲੜਕਾ ਉਹਨਾਂ ਲੇਡੀਜ਼ ਕੋਲ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਮਨਚਾਹਾ ਜੋ ਵੀ ਉਹ ਕਰਨਾ ਚਾਹੁੰਦੇ ਨੇ ਕਰਦੇ ਨੇ, ਤਾਂ ਉਸ ਤੋਂ ਬਾਅਦ ਲੜਕੇ ਨੂੰ ਪੇ ਕਰ ਦਿੱਤਾ ਜਾਂਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ 10 ਤੋਂ 20 ਹਜ਼ਾਰ ਦੇ ਵਿੱਚ ਜਿਹੜੀ ਰਕਮ ਹੈ ਉਸ ਲੜਕੇ ਨੂੰ ਜਿਹੜੀ ਦਿੱਤੀ ਜਾਂਦੀ ਹੈ।
जैसे स्टेमिना अच्छा हो या फिर हाइट वेट हो, कुछ भी है ना।
सी हाइट वेट से मुझे कौन शादी।
<laughs> फिर भी चलिए ठीक है, ओके। तो
जो बंदा देखने में अच्छा हो, बिस्तर पे जाओ तो मजा भी आए।
ਕੁਝ ਲੇਡੀਜ਼ ਜਿੱਥੇ ਵੀ ਆਪਣਾ ਫੰਕਸ਼ਨ ਕਰਦੀਆਂ ਨੇ ਜਾਂ ਕਿਤੇ ਜਾਂਦੀਆਂ ਨੇ ਜਾਂ ਘੁੰਮਣ ਜਾਂਦੀਆਂ ਨੇ ਜਾਂ ਕਿ ਵੈਸੇ ਹੀ ਕਿਸੇ ਨੂੰ ਸ਼ੌਂਕ ਹੁੰਦਾ ਹੈ ਕਿ ਆਪਣੀ ਫੋਟੋ ਖਿੱਚੀ ਤੇ ਫੇਸਬੁੱਕ ਦੇ ਉੱਤੇ ਪਾ ਦਿੱਤੀ। ਇੱਥੇ ਇਹ ਵੀ ਗੰਭੀਰ ਮੁੱਦਾ ਨਜ਼ਰ ਆ ਰਿਹਾ ਹੈ ਕਿ ਕਿਸੇ ਲੇਡੀ ਦੀ ਪ੍ਰੋਫਾਈਲ ਦੇ ਉੱਤੋਂ ਉਸ ਦੀਆਂ ਫੋਟੋਆਂ ਚੱਕ ਲਿੱਤੀਆਂ ਜਾਂਦੀਆਂ ਨੇ। ਫੋਟੋਆਂ ਚੱਕਣ ਤੋਂ ਬਾਅਦ ਉਹੀ ਫੋਟੋਆਂ ਤੁਹਾਨੂੰ ਭੇਜ ਦਿੱਤੀਆਂ ਜਾਂਦੀਆਂ, ਯਾਨੀ ਕਿ ਇਸ ਤਰ੍ਹਾਂ ਦੇ ਜਿਸਮ ਫਰੋਸ਼ੀ ਦੇ ਧੰਦੇ ਦੀ ਆੜ ਦੇ ਵਿੱਚ ਕੁਝ ਫੋਟੋਆਂ ਜਿਹੜੀਆਂ ਮੈਂ ਕਹੂੰਗਾ ਕਿ ਮਾਸੂਮ ਲੋਕਾਂ ਦੀਆਂ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਯੂਜ਼ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ, prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਜਿਗੋਲੋ ਦਾ ਚੱਲਣ ਆ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਠੀਕ 5-6 ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ ਜਿਹੜੇ Punjab and Haryana high court ਹੈ, ਉਸ ਦੇ ਹਾਈ ਕੋਰਟ ਦੇ ਇੱਕ ਵਕੀਲ ਸਾਹਿਬਾਨ, ਜੋ ਕਿ ਵਕੀਲ ਸਾਹਿਬਾ ਜਿਹੜੀ ਹੈਗੀ ਆ, ਜੋ ਕਿ ਇੱਕ ਲੇਡੀ ਨੇ, ਉਹਨਾਂ ਨੇ ਵੀ ਇਸ ਚੀਜ਼ ਦਾ ਜ਼ਿਕਰ ਹੈ ਜਿਹੜਾ ਅੱਜ ਤੋਂ 5-6 ਸਾਲ ਪਹਿਲਾਂ ਆਪਣੀ ਸੋਸ਼ਲ ਮੀਡੀਆ ਦੇ ਜ਼ਰੀਏ ਕੀਤਾ ਸੀਗਾ। ਉਹਨਾਂ ਨੇ ਵੀ ਇਸ ਚੀਜ਼ ਨੂੰ ਉਜਾਗਰ ਆ ਜਿਹੜਾ ਕੀਤਾ ਸੀਗਾ ਕਿ ਦਿੱਲੀ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਜਿਗੋਲੋ ਦਾ ਚੱਲਣ ਆ ਜਿਹੜਾ ਚੱਲਣ ਲੱਗ ਗਿਆ। ਜਿਗੋਲੋ ਕੀ ਹੁੰਦਾ ਤੁਹਾਨੂੰ ਸਾਰਾ ਵਿਸਤਾਰ ਨਾਲ ਦੱਸਦੇ ਹਾਂ। ਤੇ ਜਿਗੋਲੋ ਦੇ ਜ਼ਰੀਏ ਅੱਜ ਕੱਲ੍ਹ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਕਿਵੇਂ ਠੱਗਿਆ ਜਾ ਰਿਹਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਗੋਲੋ ਇੱਕ ਸ਼ਬਦ ਹੈ ਜੀ, ਜਿਸ ਤਰ੍ਹਾਂ ਔਰਤਾਂ ਆਪਣਾ ਜਿਹੜਾ ਦੇਹ ਵਪਾਰ ਦਾ ਧੰਦਾ ਜਿਹੜਾ ਕਰਦੀਆਂ ਨੇ। ਇਸੇ ਤਰ੍ਹਾਂ ਜਿਗੋਲੋ ਇੱਕ ਸ਼ਬਦ ਹੈ ਕਿ ਜਿਹੜੀਆਂ ਔਰਤਾਂ ਨੂੰ ਸਰੀਰਕ ਸੰਬੰਧ ਬਣਾਉਣ ਵਾਸਤੇ ਪੇਡ ਲੜਕੇ ਆ ਜਿਹੜੀਆਂ ਲੈਂਦੀਆਂ ਨੇ ਜਾਂ ਹੋਟਲ 'ਚ ਬੁਲਾਉਂਦੀਆਂ ਨੇ ਜਾਂ ਕਿਤੇ ਵੀ, ਉਹ ਸ਼ਬਦ ਆ ਜਿਹੜਾ ਜਿਗੋਲੋ ਉਸ ਲੜਕੇ ਵਾਸਤੇ ਯੂਜ਼ ਕੀਤਾ ਗਿਆ ਕਿ ਲੜਕਾ ਉਹਨਾਂ ਲੇਡੀਜ਼ ਕੋਲ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਮਨਚਾਹਾ ਜੋ ਵੀ ਉਹ ਕਰਨਾ ਚਾਹੁੰਦੇ ਨੇ ਕਰਦੇ ਨੇ, ਤਾਂ ਉਸ ਤੋਂ ਬਾਅਦ ਲੜਕੇ ਨੂੰ ਪੇ ਕਰ ਦਿੱਤਾ ਜਾਂਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ 10 ਤੋਂ 20 ਹਜ਼ਾਰ ਦੇ ਵਿੱਚ ਜਿਹੜੀ ਰਕਮ ਹੈ ਉਸ ਲੜਕੇ ਨੂੰ ਜਿਹੜੀ ਦਿੱਤੀ ਜਾਂਦੀ ਹੈ। ਹੁਣ ਜ਼ਿਕਰ ਕਰਦੇ ਹਾਂ ਕਿ ਅਸੀਂ ਇਸ ਚੀਜ਼ ਦਾ ਜ਼ਿਕਰ ਆ ਜਿਹੜਾ ਆਪਣੇ ਚੈਨਲ ਦੇ ਉੱਤੇ ਕਿਉਂ ਕਰਦੇ ਪਏ ਹਾਂ। ਸਾਨੂੰ ਪਿਛਲੇ ਕਾਫੀ ਦਿਨਾਂ ਤੋਂ ਕੁਝ ਕੰਪਲੇਂਟਾਂ ਜਿਹੜੀਆਂ ਆ ਰਹੀਆਂ ਸੀ ਕੁਝ ਨੌਜਵਾਨ ਮੁੰਡਿਆਂ ਵੱਲੋਂ ਕਿ ਇਸ ਤਰੀਕੇ ਨਾਲ ਅਸੀਂ ਠੱਗੀ ਦਾ ਸ਼ਿਕਾਰ ਹੋਏ ਹਾਂ ਤੇ ਕਿਰਪਾ ਕਰਕੇ ਤੁਸੀਂ ਆਪਣੇ ਚੈਨਲ ਦੇ ਉੱਤੇ ਇਸ ਚੀਜ਼ ਨੂੰ ਉਜਾਗਰ ਕਰੋ ਤਾਂ ਜੋ ਸਾਡੇ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਹੈ ਉਸ ਦੀ ਨਜ਼ਰ ਵੀ ਇਸ ਦੇ ਉੱਤੇ ਪਏ ਤੇ ਕੋਈ ਨਾ ਕੋਈ ਐਕਸ਼ਨ ਆ ਜਿਹੜਾ ਹੋਵੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਵਿੱਚ ਹੁੰਦਾ ਕੀ ਹੈ। ਜਦੋਂ ਸਾਡੇ ਕੋਲ ਇਹ ਕੰਪਲੇਂਟ ਆ ਜਿਹੜੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਉਸੇ ਨੰਬਰ ਦੇ ਉੱਤੇ ਅਸੀਂ ਕੰਟੈਕਟ ਆ, ਸਾਡੀ ਟੀਮ ਉਸੇ ਨੰਬਰ ਦੇ ਉੱਤੇ ਕੰਟੈਕਟ ਕਰਦੀ ਹੈ। WhatsApp ਦੇ ਜ਼ਰੀਏ ਸਾਰੀ ਗੱਲਬਾਤ ਹੁੰਦੀ ਹੈ। ਜਦੋਂ ਅਸੀਂ ਉਹਨਾਂ ਨਾਲ ਕੰਟੈਕਟ ਕਰਦੇ ਹਾਂ ਤਾਂ ਸਾਨੂੰ ਇੱਕ WhatsApp ਦੇ ਉੱਤੇ 8-10 ਆਡੀਓ ਰਿਕਾਰਡਿੰਗਸ ਨੇ ਜਿਹੜੀਆਂ ਭੇਜੀਆਂ ਜਾਂਦੀਆਂ ਨੇ ਤੇ ਨਾਲ ਸਾਡੀ ਪ੍ਰੋਫਾਈਲ ਹੈ ਜਿਹੜੀ ਮੰਗੀ ਜਾਂਦੀ ਹੈ। ਤੁਹਾਡਾ ਨਾਮ ਕੀ ਹੈ, ਤੁਹਾਡਾ ਕੰਟੈਕਟ ਨੰਬਰ ਕੀ ਹੈ, ਤੁਹਾਡੀ ਜੀਮੇਲ ਕੀ ਹੈ, ਤੁਹਾਡਾ ਹਾਈਟ, weight, ਇਹ ਸਾਰਾ ਕੁਝ ਉਹਦੇ ਵਿੱਚ ਪੁੱਛਿਆ ਜਾਂਦਾ। ਹੁਣ ਉਹ ਆਡੀਓ ਜਿਹੜੀਆਂ ਹੈਗੀਆਂ, ਆਡੀਓ ਕੀ ਨੇ? ਉਹਨਾਂ ਆਡੀਓ ਦੇ ਵਿੱਚ ਕੁਝ ਔਰਤਾਂ ਜਿਹੜਾ ਗੱਲਬਾਤ ਕਰਦੀਆਂ ਪਈਆਂ ਨੇ ਇਸ ਕੰਪਨੀ ਦੇ ਨਾਲ, ਇਸ ਕਲੱਬ ਦੇ ਨਾਲ ਕਿ ਸਾਨੂੰ ਲੜਕਾ ਹੈ ਜਿਹੜਾ ਭੇਜੋ ਤੇ ਅਸੀਂ ਉਸ ਵਾਸਤੇ 10 ਤੋਂ 15 ਹਜ਼ਾਰ ਰੁਪਏ ਪੇ ਕਰਨ ਲਈ ਤਿਆਰ ਹਾਂ। ਪਹਿਲੋਂ ਤੁਹਾਨੂੰ ਸੁਣਾਉਂਦੇ ਹਾਂ ਇੱਕ ਆਡੀਓ।
तो बेटर रहेगा हमारे लिए।
ठीक है, ठीक है, ठीक है।
जी।
तो ये सिक्योर सेफ है ना?
बिल्कुल बिल्कुल मैम, सेफ एंड सिक्योर है, कोई दिक्कत वाली बात नहीं है। अच्छे क्लाइंट्स होते हैं हमारे। और आप अभी जो हैं मोहाली में हो?
ठीक है, तो फिर क्या कॉस्ट है आपकी? हाँ जी, मोहाली में।
ओके, तो जैसे आपको 35 भी मतलब जैसे ऊपर के चाहिए होंगे या मतलब नीचे, ऐसा कुछ?
As long as somebody is good, yeah.
Okay okay, तो फिर भी कुछ, जी जी, फिर भी कुछ तो आपका होगा ही, मतलब ऐसा कुछ है जैसे स्टेमिना अच्छा हो या फिर हाइट वेट कुछ भी है ना।
कोई बढ़िया हो। बिल्कुल, ऑफ कोर्स यार। इसी हाइट वेट से मुझे कौन सा शादी।
<laughs> फिर भी चलिए ठीक है, ओके।
जो बंदा देखने में अच्छा हो, बिस्तर पे जाओ तो मजा भी आए।
तो <laughs> जी, ठीक है, ओके।
ठीक है ना?
तो आप फिर होटल वगैरह का ही काम रहेगा आपका, जो भी आप जैसे रहोगे ना, तो होटल वगैरह बुक करना पड़ेगा।
होटल में हो ना, घर में नहीं हो सकता? I am alone tonight.
नहीं, वो ठीक है आपकी बात मैम। क्या है कि हम लोग रिस्क नहीं लेते घर में, आपको मालूम है बहुत सारी, आप समझ सकते हो कि काफ़ी सारी प्रॉब्लम आती आ जाती है कई बार कि।
अपार्टमेंट में रहती हूँ, मेरी सारी फैमिली ऑस्ट्रेलिया में रहती हूँ। बाय चांस I कि मैं क्लीन करने आई हूँ घर, तो I am alone.
जी जी।
कोई सेफ्टी है, मैं भी ऑस्ट्रेलियन हूँ, मेरे भी बच्चे वाली हूँ, मैं फैमिली वाली हूँ।
ओके। <laughs> वो ठीक है आपकी बात है।
हाँ,
चलो ठीक है, फिर देखते हैं।
तो इफ
जी जी, चलो वहाँ का।
देखो अगर कोई है अवेलेबल तो मुझे फोटो भेजे, तो अगर आज भेज सकते हो तो आज दे, अभी भेजे।
नहीं, कब का चाहिए आपको सर्विस? ओके, अभी का, आज का तो देखती हूँ।
क्या कॉस्ट क्या आपकी?
मैम जैसे 10 से स्टार्टिंग रहता है हमारा।
10,000।
जी
ठीक है, ठीक है।
जी, तो अगर है आपका आज का या फिर देखते हैं आज का या कल डे या कल नाइट। अभी तो आप यहाँ पे ही होगे, तो कल का करवा देंगे, नहीं आज का करवा दें।
हाँ, but see, I am not every day alone ना, कोई ना कोई फैमिली, भाई बहन।
ओके ओके। जी जी, ठीक है, चलो मैं फिर देखती हूँ, आपको अभी प्रोफाइल वगैरह भेजती हूँ। और आपका बजट वगैरह क्या था?
ठीक है, ठीक है, अच्छा हो तो 10-15 हजार is alright.
Okay, चलिए ठीक है, मैं भेजती हूँ मैं आप।
हाँ, कोई बंदा फायदे का भी हो ना, हमें बस मजा भी ना आए और पैसे।
<laughs> नहीं नहीं, अगर भेजेंगे तो अच्छा ही भेजेंगे, वो आप टेंशन मत लो, अच्छी से सेटिस्फाइड करेगा, टेंशन मत लीजिए। हेलो।
हाँ जी,
जी मैम, तो आपने वहाँ पे ऐसी कोई किसी तरीके की मतलब पूरी आपकी रिस्पॉन्सिबिलिटी रहेगी वहाँ पे जो भी हम भेजेंगे बॉय।
हाँ जी, कोई इशू नहीं है, कोई चिंता नहीं करो आप, चिंता नहीं करो,
हाँ जी। क्योंकि देखो आप भी मैम जानते हो फर्स्ट टाइम आपसे डील हो रही है, होटल का काम हम लोग करवाते हैं वैसे तो।
चिंता नहीं करो आप।
आपके।
मैं पहली बार ले रही हूँ ऐसा काम, जिंदगी में पहली बार, तो मुझे आपसे ज्यादा परेशानी है।
ओके ओके ओके। ओके, वो तो ठीक है मैम। देखिए आप फर्स्ट टाइम जा रहे हो, ऐसी डील भी हमारी भी फर्स्ट टाइम हो रही है घर की। तो आपसे जैसे बात किया तो बिलीव है कि बाहर से आए हो आप, तो ऐसी कोई हमारी तरफ से मुझे नहीं लगता कि कोई प्रॉब्लम होगी।
मेरे लिए भी फर्स्ट टाइम I है।
क्या?
ओके,
जी जी। तो जो एड्रेस आपने भेजा है वहाँ पे आपने हाउस नंबर कैसे कुछ ऐसा भेजते वहाँ पे आपको, फिर वहाँ आते या फिर आप कैसे बाहर ये या जो आपने एड्रेस भेजा है?
मैं वहीं पे हूँ।
जी ठीक है, चलो तो।
वो आप उनको एंटर करें बिल्डिंग में, तो उनको बोले जहाँ टू
जी मैं आपकी कॉन्फ्रेंस पे एक तो आप अपना मैम।
एंटर करेंगे ना वो बिल्डिंग पे,
जी।
तो बिल्डिंग में एंटर करते थर्ड तो उसके सेकंड स्टेप्स पे चढ़ जाए, टॉप फ्लोर पे लिखा हो जहाँ पे।
ओके, फिर भी आप चलो एक बार मैं आपकी कॉन्फ्रेंस पे बात करवा देती हूँ, अगर आप अपना मुझे फ़ोन कॉल करो तो।
है ना।
डायरेक्ट कॉल करो।
जी ठीक है, ओके ओके ओके। अच्छा, तो मैं फिर उनको अभी कॉन्फ्रेंस पे लेती हूँ।
ठीक है जी, ले लो जी, ले लो।
तो आपने जो है, मैं थोड़ा आपसे पहले बात कर लूँ कि अपनी 10,000 में अभी आपके लिए मैंने बात किया, जैसे फर्स्ट डीलिंग है अपनी।
ठीक है, ठीक है।
तो बाकी आप अपने हिसाब से देख लेना। बाकी 10,000 में तो डील हो ही गया है।
साफ सुथरा ना बंदा।
बिल्कुल, मैं कहती हूँ फर्स्ट क्लास है, आपको देखते ही पता चल जाएगा कि कैसा है। मैंने उससे बात भी कर लिया भाई, मैंने कहा भी काम अच्छा होना चाहिए।
ठीक है,
उसने बोला कि 4 से 5 शॉट करूंगा, कम से कम भी 15 से 20 मिनट एक शॉट का स्टार्टिंग का बोला उसने।
ओके, देख लेते हैं।
हाँ जी। <laughs> आप हंस रहे हो, फर्स्ट टाइम ले रहे हो ना सर्विस, इसीलिए। <laughs> हाँ जी।
हाँ जी।
तो कोई बात नहीं, होता है मैम, सभी की अपनी नीड होती है, इसीलिए ऑनलाइन सभी ऐसा नहीं है कि बाहर ही है, इंडिया में भी अच्छी चलती रहती है सर्विस, ये सभी होती है। आप चलो फर्स्ट टाइम ले रहे हो। तो अच्छा मैम, आप जैसे लड़का आएगा आप अपने आप देख लेना, आपको समझ आ जाएगा फोटो जो भेजी है मैंने। और कितने टाइम में मतलब उनको भेज दूं मैं?
अच्छा,
वो बोल रहा है कि 20 से 30 मिनट लगेंगे मुझे पहुंचने में।
भेज दो, भेज दो।
अच्छा।
All good, clean.
जी जी हाँ बिल्कुल। और दूसरी बात, खाना वाना तो शायद उसने पता नहीं, मेरी बात नहीं हुई, खाया है या नहीं खाया। अगर होगा भी तो घर पे आप कुछ ना कुछ देख ही लोगे ना।
कुछ नहीं है मेरे घर में, मैं तो खुद बाहर से मंगा के खाया, उसको खा के आए।
अच्छा चलो, मैं उसको उसको बोल देती हूँ, फिर कुछ ना कुछ अपना ले लेगा ना, कैरी कर लेगा कुछ ना कुछ, है ना।
हाँ जी,
तो आप पेमेंट जैसे रहेगा उसको हैंड, मतलब हैंड टू हैंड दे देना, है ना।
ठीक है, ठीक है जी।
तो पेटीएम यूज करते हो आप?
नहीं,
आपके चलो ठीक है, आप उनको दे देना, मैं उनसे पेटीएम कुछ करवा लूंगी जो अपना हमारा कमीशन रहेगा।
ठीक है, ठीक है, Okay okay.
तो ठीक है, मैं आपको कॉन्फ्रेंस पे लेती हूँ, होल्ड रखिए आप। जी। हेलो। हाँ जी। जी जी, ये कॉन्फ्रेंस पे लिया मैंने, अभी बात करो मैम, बता दीजिए कुछ अपना है जैसे भी है।
Yes ma'am.
और एड्रेस आपको पता चल गया ना, मैंने आपको एड्रेस भेजा।
जी मैम।
और मैम बोल रहे हैं। बात बताओ मैम, एड्रेस बताइए।
हाँ, Society next to
ji ma'am.
Next society है, बिहार के नेक्स्ट में है सोसाइटी।
Hello.
जी मैम।
समझ आ रहा है? नहीं तो आप कैब वाले को बोल देना, कैब वाला।
तो आप अगर वो पूछे कहाँ जा रहे हो तो बोल देना कि लांबा के जा।
मैम आप मुझे व्हाट्सएप पे सेंड कर सकते हैं?
मैंने आपको व्हाट्सअप किया तो है एड्रेस।
आपकी ने।
ओके ओके, वही वही एड्रेस है।
हाँ, वही एड्रेस है। बाकी अगर कोई समझ में नहीं आएगा तो मुझे बात।
हाँ, नेक्स्ट सिर्फ लैंडमार्क बता रही
हाँ, बाकी मैम कुछ और रह गया ना मैम, डाल
हूँ।
यार।
हाँ, नेक्स्ट उसके साथ वाली बिल्डिंग है ये, ठीक है।
मैम अगर मुझे आप उसकी कॉल की जरूरत पड़ी, मैं मैम को कॉल किस पे करूं इन केस?
मैं कॉन्फ्रेंस पे बात करवाऊंगी ना आपकी।
व्हाट्सएप पे करो।
ठीक है मैम, मैं आपको फिर आपको ही कॉल करूंगा
प्रोटेक्शन कैरी करें, प्रोटेक्शन।
आप टेंशन मत लीजिए।
हाँ,
और दूसरी बात, प्रोटेक्शन लेते जाना, अपना कुछ खाना है तो मैम बाहर से आए, इनके वहाँ घर पे कुछ बनाने का सिस्टम नहीं, अपना कैरी करके जाना या देख लेना वो जैसे भी रहेगा। ठीक है।
पानी मिलेगा बस।
ठीक है मैम।
<laughs> जो भी बात पहले क्लियर कर दिया, ओके।
ओके मैम, ठीक है।
और आप निकलो, रेडी हो गए आप?
ठीक है, ओके, हम वेटिंग।
जी मैं रेडी हूँ।
ठीक है, आप निकलो, क्या क्या करो और मेरी कॉन्फ्रेंस पे फिर बात करवा देना अगर समझ में ना आए।
आ जाए।
एड्रेस ऑलरेडी भेज चुकी हूँ, okay.
Okay ma'am, thank you very much.
Okay okay.
वो पूछेंगे आपको बिल्डिंग के अंदर तो बोल देना मिसेज लांबा के घर जा रहा हूँ,
Okay ma'am, Mrs Lamba.
उनकी डॉटर इन लॉ आई हुई है, उनके घर जा रहा हूँ, बस इतना बोल देना।
Okay ma'am.
Okay,
Okay, चलो ठीक है, फ़ोन काटो आप ना, मैं मैम से बात कर रही हूँ।
bye bye.
Okay bye.
Okay.
ਸੋ ਜਿਸ ਤਰ੍ਹਾਂ ਤੁਸੀਂ ਇਹ ਆਡੀਓ ਸੁਣੀ, ਤਾਂ ਇਸੇ ਤਰ੍ਹਾਂ ਨੌਜਵਾਨ ਮੁੰਡਿਆਂ ਨੂੰ ਇਹ ਆਡੀਓ ਜਿਹੜੀ ਭੇਜੀ ਜਾਂਦੀ ਹੈ ਤੇ ਨੌਜਵਾਨ ਮੁੰਡੇ ਇੰਪ੍ਰੈਸ ਹੋ ਜਾਂਦੇ ਨੇ ਕਿ ਅਸੀਂ ਵੀ ਜਾਵਾਂਗੇ ਤੇ ਇਸ ਤਰੀਕੇ ਦਾ ਕੰਮ ਜਿਹੜਾ ਕਰਾਂਗੇ ਤੇ ਸਾਨੂੰ ਪੈਸੇ ਆ ਜਿਹੜੇ ਮਿਲ ਜਾਣਗੇ ਲੇਡੀ ਵੱਲੋਂ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਪ੍ਰੋਫਾਈਲ ਇਹਨਾਂ ਦੇ ਮੁਤਾਬਿਕ ਆਪਣੀ ਜਦੋਂ ਭੇਜੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਜ਼ਿਕਰ ਕਰਦੇ ਨੇ ਇੱਕ ਫੋਨ ਕਾਲ ਦੇ ਜ਼ਰੀਏ ਕਿ ਸਾਡੇ ਕਲੱਬ ਦੀ ਰਜਿਸਟ੍ਰੇਸ਼ਨ ਫੀਸ ਹੈ ਜਿਹੜੀ 1500 ਰੁਪਈਆ ਹੈ, ਤੁਹਾਨੂੰ ਦੇਣੀ ਪਏਗੀ। 1500 ਤੋਂ ਇਲਾਵਾ ਕੁਛ ਵੀ ਤੁਹਾਨੂੰ ਪੇ ਕਰਨ ਦੀ ਲੋੜ ਨਹੀਂ ਹੈ। ਇੱਥੇ ਸਕਰੀਨ ਦੇ ਵਿੱਚ ਤੁਸੀਂ ਸਕਰੀਨਸ਼ਾਟ ਵੀ ਦੇਖ ਰਹੇ ਹੋਵੋਗੇ ਕਿ ਜਿਹੜੇ UPI ID ਦੇ ਵਿੱਚ ਉਹ ਜਿਹੜੀ 1500 ਰੁਪਏ ਦਾ ਟ੍ਰਾਂਸਫਰ ਹੋਇਆ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਸੇ WhatsApp ਦੇ ਜ਼ਰੀਏ ਇੱਕ ਕਿਸੇ ਲੇਡੀ ਦੀਆਂ 4-5 ਫੋਟੋਜ਼ ਨੇ ਜਿਹੜੀਆਂ ਭੇਜੀਆਂ ਜਾਂਦੀਆਂ ਨੇ ਤੇ ਇੱਕ ਡਿਟੇਲ ਭੇਜੀ ਜਾਂਦੀ ਹੈ। ਲੇਡੀ ਦਾ ਨਾਮ, ਲੇਡੀ ਦੀ ਏਜ, ਮਿਲਣ ਦਾ ਜਿਹੜਾ ਐਡਰੈਸ ਹੁੰਦਾ ਹੈ ਕਿ ਫਲਾਨਾ ਹੋਟਲ ਹੈ ਜੀ, ਲੋਕੇਸ਼ਨ ਜਿਹੜੀ ਹੈਗੀ ਹੈ ਫਲਾਨੇ ਹੋਟਲ ਦੀ ਹੈ, ludhiana ਦੀ ਹੈ, ਇੰਨੇ ਵਜੇ ਦੀ ਮੀਟਿੰਗ ਹੈ, ਇੰਨੇ ਪੈਸੇ, ਡੀਲ ਜਿਹੜੀ ਹੈ 12,000 ਜਾਂ 15,000 ਜਾਂ 20,000 ਜਿਹੜਾ ਲੇਡੀ ਨੇ ਤੁਹਾਨੂੰ ਦੇਣਾ ਹੈ, ਉਹ ਲਿਖੀ ਹੁੰਦੀ ਹੈ। ਤੇ ਉਸ ਤੋਂ ਇਲਾਵਾ ਉਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਤੁਸੀਂ ਉੱਥੇ ਕਿਸ ਤਰ੍ਹਾਂ ਜਿਹੜਾ ਪੇਸ਼ ਆਉਣਾ ਹੈਗਾ।
ਉਹ ਭੇਜਣ ਤੋਂ ਬਾਅਦ ਫਿਰ ਜ਼ਿਕਰ ਹੁੰਦਾ ਹੈ ਇੱਕ ਫੋਨ ਕਾਲ ਦੇ ਜ਼ਰੀਏ ਕਿ ਤੁਹਾਡੀ ਮੀਟਿੰਗ ਹੈ ਜਿਹੜੀ ਫਲਾਨੇ ਹੋਟਲ ਦੇ ਵਿੱਚ ਇਸ ਲੇਡੀ ਦੇ ਨਾਲ ਫਿਕਸ ਹੈ ਜਿਹੜੀ ਹੋ ਚੁੱਕੀ ਹੈ ਤੇ ਸਾਡਾ ਜਿਹੜਾ 20% ਕਮਿਸ਼ਨ ਹੈ ਉਸ ਦੇ ਵਿੱਚ, ਮੰਨ ਲਓ ਇੱਕ ਡੀਲ 15,000 ਰੁਪਏ ਦੀ ਹੋਈ ਹੈ ਤੇ ਉਸ ਦਾ 20% ਜਿਹੜਾ ਕਮਿਸ਼ਨ ਹੈ ਜਿਹੜਾ ਇਸ ਕੰਪਨੀ ਨੇ ਲੈਣਾ ਹੈ। ਤੇ ਉਹਦੇ ਵਿੱਚ ਕੀ ਕਰਦੇ ਨੇ ਕਿ 20% ਕਮਿਸ਼ਨ ਆ ਜਿਹੜਾ ਤੁਸੀਂ ਪਹਿਲੋਂ ਸਾਨੂੰ ਪੇ ਕਰੋ ਤੇ ਅਸੀਂ ਫੇਰ ਤੁਹਾਨੂੰ ਉਸ ਹੋਟਲ ਦੇ ਵਿੱਚ ਜਿਹੜਾ ਹੈਗਾ ਭੇਜਾਂਗੇ, ਯਾਨੀ ਕਿ ਸਾਡਾ ਕਮਿਸ਼ਨ ਤੁਸੀਂ ਸਾਨੂੰ ਪਹਿਲੋਂ ਦੇ ਦਿਓ। ਹੁਣ ਇੱਥੇ ਕੀ ਹੁੰਦਾ ਹੈ ਕਿ 20% ਕਮਿਸ਼ਨ ਆ ਜਿਹੜਾ ਜਦੋਂ ਤੁਸੀਂ ਪੇ ਕਰ ਦਿੰਦੇ ਹੋ ਤਾਂ ਤੁਹਾਨੂੰ WhatsApp ਨੰਬਰਾਂ ਤੋਂ ਬਲੌਕ ਕਰ ਦਿੱਤਾ ਜਾਂਦਾ ਹੈ ਤੇ ਜਾਂ ਫਿਰ ਤੁਹਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਹੁਣ ਤੁਹਾਨੂੰ ਠੱਗ ਲਿੱਤਾ ਗਿਆ ਜੀ, ਹੁਣ ਤੁਸੀਂ ਜੋ ਕਰਨਾ ਕਰ ਲਓ। ਇਸ ਤਰੀਕੇ ਦੀ ਠੱਗੀ ਹੈ ਜਿਹੜੀ ਅੱਜ ਕੱਲ੍ਹ ਨੌਜਵਾਨਾਂ ਦੇ ਨਾਲ ਜਿਹੜੀ ਹੋ ਰਹੀ ਹੈ। ਨੌਜਵਾਨ ਵੀ ਲਾਲਚ ਦੇ ਵਿੱਚ ਆ ਕੇ ਇਹ ਕੰਮ ਜਦੋਂ ਕਰਦੇ ਨੇ ਤਾਂ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਆ ਜਿਹੜਾ ਹੁੰਦੇ ਨੇ। ਇੱਥੇ ਜ਼ਿਕਰ ਆਇਆ ਕਿ ਕਿਸੇ ਲੇਡੀ ਦੀਆਂ 4-5 ਫੋਟੋਆਂ ਨੇ ਜਿਹੜੀਆਂ ਭੇਜੀਆਂ ਜਾਂਦੀਆਂ ਨੇ। ਬੜਾ ਹੀ ਗੰਭੀਰ ਜਿਹੜਾ ਇੱਥੇ ਮੈਂ ਕਹੂੰਗਾ ਕਿ ਮੁੱਦਾ ਜਿਹੜਾ ਬਣਿਆ ਹੋਇਆ ਕਿ ਅੱਜ ਕੱਲ੍ਹ ਲੋਕ ਕੀ ਕਰਦੇ ਨੇ, ਹਰੇਕ ਦੀ ਫੇਸਬੁੱਕ ਪ੍ਰੋਫਾਈਲ ਆ ਜਿਹੜੀ ਬਣੀ ਹੋਈ ਹੈ। ਕੁਝ ਲੇਡੀਜ਼ ਜਿੱਥੇ ਵੀ ਆਪਣਾ ਫੰਕਸ਼ਨ ਕਰਦੀਆਂ ਨੇ ਜਾਂ ਕਿਤੇ ਜਾਂਦੀਆਂ ਨੇ ਜਾਂ ਘੁੰਮਣ ਜਾਂਦੀਆਂ ਨੇ ਜਾਂ ਕਿ ਵੈਸੇ ਹੀ ਕਿਸੇ ਨੂੰ ਸ਼ੌਂਕ ਹੁੰਦਾ ਹੈ ਕਿ ਆਪਣੀ ਫੋਟੋ ਖਿੱਚੀ ਤੇ ਫੇਸਬੁੱਕ ਦੇ ਉੱਤੇ ਪਾ ਤੀ। ਇੱਥੇ ਇਹ ਵੀ ਗੰਭੀਰ ਮੁੱਦਾ ਨਜ਼ਰ ਆ ਰਿਹਾ ਹੈ ਕਿ ਕਿਸੇ ਲੇਡੀ ਦੀ ਪ੍ਰੋਫਾਈਲ ਦੇ ਉੱਤੋਂ ਉਸ ਦੀਆਂ ਫੋਟੋਆਂ ਚੱਕ ਲਿੱਤੀਆਂ ਜਾਂਦੀਆਂ ਨੇ। ਫੋਟੋਆਂ ਚੱਕਣ ਤੋਂ ਬਾਅਦ ਉਹੀ ਫੋਟੋਆਂ ਤੁਹਾਨੂੰ ਭੇਜ ਦਿੱਤੀਆਂ ਜਾਂਦੀਆਂ ਨੇ। ਯਾਨੀ ਕਿ ਇਸ ਤਰ੍ਹਾਂ ਦੇ ਜਿਸਮ ਫਰੋਸ਼ੀ ਦੇ ਧੰਦੇ ਦੀ ਆੜ ਦੇ ਵਿੱਚ ਕੁਝ ਫੋਟੋਆਂ ਜਿਹੜੀਆਂ ਮੈਂ ਕਹੂੰਗਾ ਕਿ ਮਾਸੂਮ ਲੋਕਾਂ ਦੀਆਂ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਯੂਜ਼ ਹੁੰਦੀਆਂ ਨੇ। ਇੱਥੇ ਮੈਂ ਸਮਝਦਾ ਕਿ ਬਹੁਤ ਹੀ ਗੰਭੀਰ ਮੁੱਦਾ ਹੈ ਕਿ ਕਿਸੇ ਦੀ ਘਰ ਦੀ ਇੱਜ਼ਤ ਇੱਦਾਂ ਉਛਾਲੀ ਜਿਹੜੀ ਜਾ ਰਹੀ ਹੈ। ਖੈਰ, ਉਹ ਸਾਰਾ ਕੁਝ ਤੁਹਾਨੂੰ ਅਸੀਂ ਸਕਰੀਨ ਉੱਤੇ ਦਿਖਾਵਾਂਗੇ ਕੀ ਕੀ ਹੁੰਦਾ ਹੈ। ਤੇ ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਤੁਹਾਨੂੰ ਬਲੌਕ ਹੈ ਜਿਹੜਾ ਕਰ ਦਿੱਤਾ ਜਾਂਦਾ ਹੈ। ਬਲੌਕ ਕਰਨ ਤੋਂ ਬਾਅਦ ਤੁਹਾਨੂੰ ਸਾਫ਼ ਤੌਰ 'ਤੇ ਜਿਹੜਾ ਕਹਿ ਦਿੱਤਾ ਜਾਂਦਾ ਹੈ ਕਿ ਅਸੀਂ ਤੁਹਾਡੇ ਤੋਂ ਇੰਨੇ ਪੈਸੇ ਲੈਣੇ ਸੀ ਲੈ ਲਏ, ਤਾਂ ਹੁਣ ਤੁਸੀਂ ਜੋ ਕਰਨਾ ਕਰ ਲਓ, ਯਾਨੀ ਕਿ ਸਾਫ਼ ਤੌਰ 'ਤੇ ਧਮਕੀ ਹੈ ਜਿਹੜੀ ਦੇ ਦਿੱਤੀ ਜਾਂਦੀ। ਮੈਂ ਸਮਝਦਾ ਇੱਥੇ ਪਾਠ ਸ਼ੁਰੂ ਹੁੰਦਾ ਹੈ ਸਾਈਬਰ ਕ੍ਰਾਈਮ ਦਾ। ਸਾਈਬਰ ਕ੍ਰਾਈਮ ਨੂੰ ਚਾਹੀਦਾ ਹੈ ਕਿ ਇਸ ਤਰੀਕੇ ਦੀ ਜਿਵੇਂ ਅੱਜ ਕੱਲ੍ਹ ਸੋਸ਼ਲ ਨੈਟਵਰਕ ਦੇ ਜਿਹੜਾ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਇਸ ਤਰ੍ਹਾਂ ਦੀਆਂ ਐਡਸ ਨੇ ਜਿਹੜੀਆਂ ਲਗਾਤਾਰ ਆਉਂਦੀਆਂ ਨੇ, ਚਾਹੇ ਉਹ ਫੇਸਬੁੱਕ ਹੈ, ਚਾਹੇ ਟਵਿੱਟਰ ਹੈ, ਚਾਹੇ ਗੂਗਲ ਹੈ। ਗੂਗਲ ਦੇ ਉੱਤੇ ਹੀ ਤੁਸੀਂ ਜਿਗੋਲੋ ਜਾਂ ਗਿਗੋਲੋ ਵਰਡ ਭਰ ਕੇ ਦੇਖ ਲਓ, ਤੁਹਾਡੇ ਮੂਹਰੇ ਪੂਰੀ ਦੀ ਪੂਰੀ ਲਿਸਟ ਹੈ ਜਿਹੜੀ ਨਿਕਲ ਕੇ ਆ ਜਾਂਦੀ ਹੈ। ਕਲੱਬ ਬਣੇ ਹੋਏ ਨੇ ਫੇਸਬੁੱਕ ਦੇ ਉੱਤੇ, ਕਲੱਬ ਬਣੇ ਹੋਏ ਨੇ, ਉਹ ਸਾਰਾ ਜਿਹੜਾ ਨਿਕਲ ਕੇ ਆ ਜਾਂਦਾ। ਉਹਦੇ ਵਿੱਚ ਕੰਟੈਕਟ ਵੀ ਜਿਹੜੇ ਨਿਕਲ ਕੇ ਆ ਜਾਂਦੇ ਨੇ ਕਿ ਤੁਸੀਂ ਉਸ ਨੰਬਰ 'ਤੇ ਕੰਟੈਕਟ ਆ ਜਿਹੜਾ ਕਰੋ ਅਤੇ ਉਹਨਾਂ ਦੀ ਫੀਸ ਪੇ ਕਰੋ ਅਤੇ ਆਪਣਾ ਕੰਮ ਆ ਜਿਹੜਾ ਸਟਾਰਟ ਕਰੋ। ਇਸ ਤਰੀਕੇ ਦੀ ਠੱਗੀ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਹੋ ਰਹੀ ਹੈ ਅਤੇ ਮੈਂ ਸਮਝਦਾ ਕਿ ਸਾਈਬਰ ਕ੍ਰਾਈਮ ਨੂੰ ਇਸ ਦੇ ਉੱਤੇ ਜਲਦ ਤੋਂ ਜਲਦ ਨੱਥ ਜਿਹੜੀ ਪਾਉਣੀ ਚਾਹੀਦੀ ਹੈ। ਇੱਕ ਤਾਂ ਨੌਜਵਾਨ ਠੱਗੀ ਦਾ ਸ਼ਿਕਾਰ ਨਹੀਂ ਹੋਣਗੇ, ਉਹ ਬਚ ਜਾਣਗੇ, ਅਤੇ ਦੂਸਰਾ ਜਿਹੜੀਆਂ ਮਾਸੂਮ ਭੋਲੀਆਂ ਭਾਲੀਆਂ ਔਰਤਾਂ ਨੇ ਜਿਨ੍ਹਾਂ ਦੀਆਂ ਫੋਟੋ ਫੇਸਬੁੱਕ ਤੋਂ ਚੱਕ ਕੇ ਤੇ ਇਸ ਤਰ੍ਹਾਂ ਭੇਜੀਆਂ ਜਾਂਦੀਆਂ ਨੇ ਇੱਕ ਕਲਾਇੰਟ ਦੇ ਰੂਪ ਦੇ ਵਿੱਚ ਬਣਾ ਕੇ ਕਿ ਇਹ ਕਲਾਇੰਟ ਨੇ ਤੁਹਾਨੂੰ ਫਿਕਸ ਕੀਤਾ ਹੈ ਮਿਲਣ ਦੇ ਵਾਸਤੇ, ਤੁਸੀਂ ਆਓਗੇ ਤਾਂ ਇਹ ਲੇਡੀ ਹੈ ਜਿਹੜਾ ਤੁਹਾਨੂੰ ਇੰਨੇ ਪੈਸੇ ਜਿਹੜਾ ਪੇ ਕਰੂਗੀ। ਮੈਂ ਸਮਝਦਾ ਕਿ ਇਸ ਦੇ ਉੱਤੇ ਵੀ ਇੱਕ ਵੱਡਾ ਐਕਸ਼ਨ ਆ ਜਿਹੜਾ ਹੋਣਾ ਚਾਹੀਦਾ, ਕਿਉਂਕਿ ਆਮ ਭੋਲੇ ਭਾਲੇ ਲੋਕਾਂ ਦੀਆਂ ਜਿਹੜੀਆਂ ਇੱਜ਼ਤਾਂ ਨੇ ਜਿਹੜੀਆਂ ਉਹ ਨਾ ਖਰਾਬ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਿਸਟਮ ਹੈ ਜਿਹੜਾ ਚੱਲਦਾ ਪਿਆ, ਮੈਂ ਕਹੂੰਗਾ ਕਿ ਇੱਕ ਗੈਂਗ ਹੈ। ਗੈਂਗ ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਤੁਹਾਨੂੰ ਕੰਟੈਕਟ ਕੀਤਾ ਜਾਂਦਾ ਹੈ, ਤੁਸੀਂ ਪੈਸੇ ਪੇ ਕਰ ਦਿੰਦੇ ਹੋ, ਜਦੋਂ ਮੀਟਿੰਗ ਦੀ ਗੱਲ ਆਉਂਦੀ ਹੈ ਕਿ ਤੁਹਾਡੀ ਫਲਾਨੇ ਹੋਟਲ ਦੇ ਵਿੱਚ ਫਲਾਨੀ ਲੇਡੀ ਦੇ ਨਾਲ ਮੀਟਿੰਗ ਹੈ, 15,000 ਰੁਪਇਆ ਤੁਹਾਨੂੰ ਪੇ ਕੀਤਾ ਜਾਏਗਾ, 3 ਘੰਟੇ ਵਾਸਤੇ ਤੁਸੀਂ ਉੱਥੇ ਜਾਣਾ ਹੈ, ਸਾਰੀ ਡਿਟੇਲ ਲਿਖੀ ਹੁੰਦੀ ਹੈ, ਫੋਟੋਜ਼ ਨੇ ਜਿਹੜੀਆਂ ਉੱਥੇ ਮਿਸਯੂਜ਼ ਹੁੰਦੀਆਂ ਨੇ ਕਈ ਔਰਤਾਂ ਦੀਆਂ। ਤਾਂ ਇੱਥੇ ਜਿਹੜਾ ਇੱਕ ਮੈਂ ਸਮਝਦਾ ਕਿ ਜਦੋਂ ਕਾਲ ਆਉਂਦੀ ਹੈ ਤੇ ਕਾਲ ਦੇ ਵਿੱਚ ਕਾਨਫਰੰਸ ਕਾਲ ਕਹਿ ਕੇ ਉਸ ਲੇਡੀ ਦੇ ਨਾਲ ਗੱਲ ਕਰਵਾਈ ਜਾਂਦੀ ਹੈ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀਆਂ ਫੋਟੋਜ਼ ਹੁੰਦੀਆਂ ਨੇ ਉਹ ਕੋਈ ਲੇਡੀ ਹੋਰ ਹੁੰਦੀ ਹੈ, ਲੇਕਿਨ ਇਹਨਾਂ ਦੀਆਂ ਹੀ ਗੈਂਗ ਦੀਆਂ ਕੁਝ ਔਰਤਾਂ ਨੇ ਜੋ ਉਹ ਲੇਡੀ ਬਣ ਕੇ ਤੁਹਾਡੇ ਨਾਲ ਗੱਲ ਕਰਦੀਆਂ ਨੇ ਕਿ ਮੈਂ ਫਲਾਨੇ ਹੋਟਲ ਦੇ ਵਿੱਚ ਪਹੁੰਚ ਗਈ ਹਾਂ ਜਾਂ ਮੈਂ ਪਹੁੰਚਣ ਵਾਲੀ ਹਾਂ ਜਾਂ ਮੈਂ ਉੱਥੇ ਰੂਮ ਦੇ ਵਿੱਚ ਹਾਂ, ਤੁਸੀਂ ਇੰਨੇ ਵਜੇ ਆ ਜਾਓ, ਠੀਕ ਹੈ, ਤੇ ਤੁਹਾਨੂੰ ਮੈਂ ਇੰਨੇ ਵਜੇ ਫ੍ਰੀ ਕਰ ਦਿਆਂਗੀ। ਉਹ ਲੇਡੀ ਜਿਹੜੀ ਗੱਲ ਕਰਦੀ ਹੈ ਲੜਕੇ ਦੇ ਨਾਲ ਫੋਨ ਦੇ ਉੱਤੇ ਕਾਨਫਰੰਸ ਕਾਲ ਦੇ ਜ਼ਰੀਏ, ਤਾਂ ਇੱਕ ਵੱਡਾ ਗੈਂਗ ਮੈਂ ਸਮਝਦਾ ਕਿ ਇੱਥੇ ਜਿਹੜਾ ਬਣਿਆ ਹੋਇਆ। ਤੇ ਦੂਸਰਾ, ਜਿਸ ਅਕਾਊਂਟ ਦੇ ਵਿੱਚ ਪੈਸੇ ਜਾ ਰਹੇ ਨੇ, ਸਭ ਤੋਂ ਵੱਡੀ ਗੱਲ ਕਿ ਸਾਈਬਰ ਕ੍ਰਾਈਮ ਨੂੰ ਚਾਹੀਦਾ ਹੈ ਕਿ ਉਸ ਅਕਾਊਂਟ ਦੀ ਡਿਟੇਲ ਹੈ ਜਿਹੜੀ ਖੰਗਾਲੀ ਜਾਵੇ, ਉਸ UPI ID ਤੋਂ ਉਹ ਡਿਟੇਲ ਚੱਕ ਕੇ ਉਹ ਪਤਾ ਕੀਤਾ ਜਾਵੇ ਕਿ ਉਹ ਅਕਾਊਂਟ ਕਿਹਦਾ ਆ। ਉਸ ਅਕਾਊਂਟ ਦੇ ਜ਼ਰੀਏ ਤੇ ਜਿਹੜਾ ਫੋਨ ਨੰਬਰ ਹੈ ਜਿਸ ਥਰੂ ਗੱਲ ਹੁੰਦੀ ਹੈ ਜਾਂ ਜਿਸ ਥਰੂ WhatsApp ਦੇ ਉੱਤੇ ਜਿਹੜਾ ਚੈਟ ਹੁੰਦੀ ਹੈ, ਉਸ ਦੇ ਜ਼ਰੀਏ ਇਹ ਸਾਰਾ ਭਾਂਡਾ ਫੋੜਾ ਜਿਹੜਾ ਹੋ ਸਕਦਾ ਹੈ। ਤੇ ਮੈਂ ਸਮਝਦਾ ਕਿ ਸਾਈਬਰ ਕ੍ਰਾਈਮ ਨੂੰ ਇਸ ਦੇ ਉੱਤੇ ਜਲਦ ਤੋਂ ਜਲਦ ਨੱਥ ਆ ਜਿਹੜੀ ਪਾਉਣੀ ਚਾਹੀਦੀ ਹੈ, ਤਾਂ ਜੋ ਨੌਜਵਾਨ ਨੇ ਜਿਹੜੇ ਉਹ ਵੀ ਠੱਗੀ ਦਾ ਸ਼ਿਕਾਰ ਨਾ ਹੋ ਸਕਣ ਤੇ ਜਿਹੜੀਆਂ ਭੋਲੀਆਂ ਭਾਲੀਆਂ ਔਰਤਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਸਾਡੀਆਂ ਫੋਟੋਆਂ ਮਿਸਯੂਜ਼ ਹੋ ਰਹੀਆਂ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਇੱਜ਼ਤ ਵੀ ਜਿਹੜੀ ਬਚ ਸਕੇ। ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਦਿਨੀ ਇਹ ਵੀ ਦੇਖਣ ਨੂੰ ਮਿਲਿਆ ਸੀ ਕਿ ਕੁਝ ਔਰਤਾਂ ਆਪਣੇ ਪੇਜ ਦੇ ਉੱਤੇ ਲਾਈਵ ਹੁੰਦੀਆਂ ਜਾਂ ਵੀਡੀਓ ਇੱਕ ਬਣਾ ਕੇ ਪਾਉਂਦੀਆਂ ਨੇ ਕਿ ਫਲਾਨੀ ਔਰਤ ਹੈ ਜੀ, ਮੈਂ ਫਲਾਨੀ ਥਾਂ ਤੋਂ ਆਈ ਹਾਂ ਤੇ ਮੇਰੇ ਕੋਲ ਬੱਚਾ ਹੈ ਨਹੀਂ ਤੇ ਮੇਰੇ ਪਤੀ ਠੀਕ ਨਹੀਂ ਹੈਗੇ, ਬਿਮਾਰ ਨੇ, ਤਾਂ ਮੈਨੂੰ ਬੱਚਾ ਚਾਹੀਦਾ ਆ, ਜਿਹੜਾ ਮੈਨੂੰ ਬੱਚਾ ਦੇ ਸਕਦਾ ਆ, ਤਾਂ ਉਹਨੂੰ ਇੰਨੇ ਪੈਸੇ ਦਿੱਤੇ ਜਾਣਗੇ। ਖੈਰ, ਕਿਤੇ ਨਾ ਕਿਤੇ ਸਾਈਬਰ ਕ੍ਰਾਈਮ ਨੇ ਉਸਦੇ ਉੱਤੇ ਵੀ ਸ਼ਿਕੰਜਾ ਜਿਹੜਾ ਕੱਸਿਆ ਹੈ ਕਿ ਇੱਦਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਜਿਹੜੀਆਂ ਜਾ ਰਹੀਆਂ ਨੇ ਸੋਸ਼ਲ ਮੀਡੀਆ ਦੇ ਥਰੂ ਘਰ ਘਰ ਪਹੁੰਚਦੀਆਂ ਪਈਆਂ ਨੇ, ਤਾਂ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਹੈ ਜਿਹੜਾ ਇੰਨਾ ਖਰਾਬ ਹੋ ਰਿਹਾ ਹੈ। ਕਿਉਂਕਿ ਅੱਜ ਸਾਡੇ ਬੱਚੇ ਚਾਹੇ ਉਹ 10 ਸਾਲ ਦੇ ਨੇ ਚਾਹੇ 15 ਸਾਲ ਦੇ ਨੇ, ਬੱਚਿਆਂ ਨੂੰ ਅੱਜ ਕੱਲ੍ਹ ਖੇਡ ਨਹੀਂ ਪਿਆਰੀ, ਉਹਨਾਂ ਨੂੰ ਫੋਨ ਪਿਆਰੇ ਨੇ। ਉਹ ਫੋਨ ਦੇ ਉੱਤੇ ਜਦੋਂ ਬੈਠਦੇ ਨੇ, ਰੀਲਾਂ ਦੇਖਦੇ ਨੇ, ਤਾਂ ਕਿਤੇ ਨਾ ਕਿਤੇ ਇੱਦਾਂ ਦੀਆਂ ਰੀਲਾਂ ਜਾਂ ਇੱਦਾਂ ਦੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਨੇ ਕਿ ਆਪਣੇ ਜਿਹੜੇ ਮਾਂ ਪਿਓ ਹੁੰਦੇ ਨੇ ਉਹਨਾਂ ਨੂੰ ਸ਼ਰਮ ਆ ਜਾਂਦੀ ਹੈ, ਤਾਂ ਉਹਨਾਂ ਨੂੰ ਉਹ ਜਿਹੜਾ ਸਕਿਪ ਕਰਨਾ ਪੈਂਦਾ ਹੈ ਤਾਂ ਜੋ ਬੱਚੇ ਇਸ ਚੀਜ਼ ਨੂੰ ਨਾ ਦੇਖ ਸਕਣ, ਤਾਂ ਬੱਚਿਆਂ ਦਾ ਜਿਹੜਾ ਮਾਹੌਲ ਆ ਦਿਮਾਗ ਦਾ ਉਹ ਠੀਕ ਰਹੇ ਕਿ ਬੱਚੇ ਖਰਾਬ ਨਾ ਹੋਣ। ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਵਿੱਚ ਇੰਨਾ ਕੁ ਜ਼ਿਆਦਾ ਜਿਹੜਾ ਬੁਰਾ ਹਾਲ ਹੈ ਜਿਹੜਾ ਹੋ ਚੁੱਕਿਆ ਕਿ ਅੱਜ ਸਾਡੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਦੇਣਾ ਵੀ ਜਿਹੜਾ ਮੈਂ ਸਮਝਦਾ ਕਿ ਸੇਫ ਨਹੀਂ ਹੈ। ਖੈਰ, ਕਿਤੇ ਨਾ ਕਿਤੇ ਇਹ ਜਿਗੋਲੋ ਜਾਂ ਗਿਗੋਲੋ ਦਾ ਧੰਦਾ ਜਿਹੜਾ ਪੰਜਾਬ ਦੇ ਵਿੱਚ ਉੱਭਰਦਾ ਪਿਆ ਹੈ। ਗੂਗਲ ਦੇ ਵਿੱਚ ਜਾ ਕੇ ਜਦੋਂ ਤੁਸੀਂ ਇਸ ਚੀਜ਼ ਨੂੰ ਸਰਚ ਕਰਦੇ ਹੋ ਤਾਂ ਬਹੁਤ ਸਾਰੀਆਂ ਏਜੰਸੀਜ਼, ਬਹੁਤ ਸਾਰੇ ਕਲੱਬ ਫੇਸਬੁੱਕ ਦੇ ਉੱਤੇ ਬਣੇ ਹੋਏ ਨੇ, ਬਹੁਤ ਸਾਰੇ ਕੰਟੈਕਟ ਨੇ ਜਿਹੜੇ ਸਾਹਮਣੇ ਆ ਜਾਂਦੇ ਨੇ, ਲੇਕਿਨ ਸਾਈਬਰ ਕ੍ਰਾਈਮ ਦੀ ਨਿਗਾਹ ਹਜੇ ਤੱਕ ਇਸ ਵੱਲ ਕਿਉਂ ਨਹੀਂ ਪਈ, ਮੈਂ ਸਮਝਦਾ ਕਿ ਇੱਕ ਵੱਡਾ ਸਵਾਲ ਹੈ। ਤੇ ਦੂਸਰਾ, ਇਹ ਜਿਹੜੀ ਕੰਪਨੀ ਜਿਸ ਦਾ ਅਸੀਂ ਜ਼ਿਕਰ ਕਰਦੇ ਪਏ ਹਾਂ, ਜੋ ਅੱਜ ਭੋਲੇ ਭਾਲੇ ਬੰਦਿਆਂ ਨੂੰ ਇਸ ਤਰੀਕੇ ਨਾਲ ਠੱਗਦੇ ਪਏ ਨੇ, ਤਾਂ ਉਹਨਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਈਬਰ ਕ੍ਰਾਈਮ ਇਹਨਾਂ ਦੇ ਉੱਤੇ ਕੀ ਐਕਸ਼ਨ ਲੈਂਦਾ ਹੈ।